ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਉਹਨਾਂ ਦੇ ਡਾਇਰੈਕਸ਼ਨਸ ਤਹਿਤ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਪੰਜਾਬ ਪੁਲਿਸ ਉਹਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੀ ਹੈ ਉਹਦੇ ਤਹਿਤ ਹੀ ਅੱਜ ਅਸੀਂ ਪੁਲਿਸ ਸਟੇਸ਼ਨ ਟਾਂਡਾ ਦੀ ਜੂਰਿਸਡਿਕਸ਼ਨ ਦੇ ਵਿੱਚ ਚੰਡੀਗੜ੍ਹ ਕਲੋਨੀ ਦੇ ਵਿੱਚ ਖੜੇ ਹੈਗੇ ਆ ਇੱਥੇ ਇੱਕ ਸਰਬਜੀਤ ਕੌਰ ਨਾਮਕ ਇੱਕ ਲੇਡੀ ਹੈਗੀ ਜਿਹਦੇ ਤੇ ਪਹਿਲਾਂ 11 ਐਫਆਇਰਸ ਦਰਜ ਹੈ ਉਹਨੂੰ ਕਨਵਿਕਸ਼ਨ ਵੀ ਹੋਈ ਹੈ ਐਂਡ ਹਾਲ ਦੀ ਘੜੀ ਵੀ ਉਹ ਜੇਲ੍ਹ ਦੇ ਵਿੱਚ ਬੰਦ ਹੈ ਉਹਨੇ ਇਲੀਗਲ ਕੰਮ ਕਰਦੇ ਹੋਏ ਉਹਦੇ ਤੇ 11 ਐਨਡੀਪੀਐਸ ਦੀ ਐਫਆਈਆਰ ਦਰਜ ਹੈ ਇਲੀਗਲ ਪ੍ਰੋਸੀਡਸ ਦੇ ਰਾਹੀਂ ਇੱਥੇ ਕੰਸਟਰਕਸ਼ਨ ਕੀਤੀ ਹੋਈ ਹੈ ਜੋ ਕਿ ਵਸਫ ਬੋਰਡ ਦੀ ਲੈਂਡ ਹੈਗੀ ਅੱਜ ਸਾਡੇ ਨਾਲ ਵਸਫ ਬੋਰਡ ਦੇ ਈਓ ਸਾਹਿਬ ਤੇ ਤਹਿਸੀਲਦਾਰ ਸਾਹਿਬ ਨਾਲ ਡਿਊਟੀ ਮੈਜਿਸਟ੍ਰੇਟਸ ਇੱਥੇ ਹੈਗੇ ਸਾਨੂੰ ਵਿਦ ਡਿਊ ਪ੍ਰੋਸੈਸ ਫੋਲੋ ਕਰਦੇ ਹੋਏ ਹੁਸ਼ਿਆਰਪੁਰ ਪੁਲਿਸ ਨੂੰ ਲੈਟਰ ਮੌਸੂਲ ਹੋਈ ਸੀਗੀ ਟੂ ਪ੍ਰੋਵਾਈਡ ਪੁਲਿਸ ਹੈਲਪ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਲੇਡੀ ਬੜੀ ਨੋਟੋਰੀਅਸ ਹੈ ਐਂਡ ਕ੍ਰਿਮੀਨਲ ਐਂਟੀਸੀਡੈਂਟਸ ਹੈ ਸਾਨੂੰ ਖਦਸ਼ਾ ਸੀਗਾ ਕਿ ਇੱਥੇ ਕੋਈ ਵੀ ਅਨਫੁਕਾਵੀ ਘਟਨਾ ਨਾ ਵਾਪਰ ਸਕੇ ਇਸ ਕਰਕੇ ਸੀਨੀਅਰ ਆਫਸਰ ਦੇ ਤਹਿਤ ਭਾਰੀ ਪੁਲਿਸ ਬਲ ਇੱਥੇ ਲਾਇਆ ਗਿਆ ਹੈਗਾ ਐਂਡ ਬਰਫ ਬੋਰਡ ਅੱਜ ਇੱਥੇ ਪਹੁੰਚ ਕੇ ਇਸ ਇਲੀਗਲ ਪ੍ਰੋਪਰਟੀ ਨੂੰ ਡਿਮੋਲਿਸ਼ ਕਰ ਰਿਹਾ ਹੈਗਾ ਐਂਡ ਇਹਦਾ ਪੋਜੈਸ਼ਨ ਲੇਊਗਾ ਇਹਦੇ ਰਾਹੀਂ ਅਸੀਂ ਸਾਰਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਜੋ ਵੀ ਕੋਈ ਇਲੀਗਲ ਪ੍ਰੋਸੀਡ ਦੇ ਰਾਹੀਂ ਸਪੈਸ਼ਲੀ ਅਗਰ ਐਨਡੀਪੀਐਸ ਐਕਟ ਦੇ ਵਿੱਚ ਇਲੀਗਲ ਕੰਮ ਕਰਦੇ ਹੋਏ ਇਲੀਗਲ ਪ੍ਰੋਸੀਡ ਦੇ ਰਾਹੀਂ ਕੋਈ ਅਗਰ ਪ੍ਰੋਪਰਟੀ ਇਕਤਿਆਰ ਕਰਦਾ ਹੈ ਬਣਾਉਂਦਾ ਹੈ ਤੇ ਉਹਦੇ ਖਿਲਾਫ ਥਰੋਸਸ ਆਫ ਲਾ ਫੋਲੋ ਕਰਦੇ ਹੋਏ ਸਟ੍ਰਿਕਟ ਲੀਗਲ ਕਾਰਵਾਈ ਕੀਤੀ ਜਾਊਗੀ